ਠੀਕ ਠਾਕ ਠੀਕ ਹੈ
ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ ਸਾਰੇ ਦਰਿਆ ਦੇ ਉੱਤੇ ਫੇਰੇ ਨੇ ਪਹਿਲੇ ਬੰਦੇ ਨੇ ਅਸੀਂ ਅਸੀਂ
ਨਹੀਂ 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 ਬਸ ਜੀ
ਮੈਂ ਐਨਡੀਆਰਐਫ ਦੀ ਟੀਮ ਆਈ ਸੀ ਨਾਲ ਸਾਡੇ
ਆਉਣਾ ਨਹੀਂ ਚਾਹੁੰਦੇ ਇਹ ਇਹ ਆਉਣਾ ਨਹੀਂ ਚਾਹੁੰਦੇ
ਇਹ ਨਹੀਂ ਹੁਣ ਇਹਦੇ ਚੋਰੀ ਦਾ ਡਰ ਆ ਮੁੜ ਕੇ ਜਦੋਂ ਡੇਰੇ
ਬਹੁਤ
ਬਾਬਾ ਜੀ
ਖਾਲੀ ਹੋ ਜਾਂਦੇ ਆ ਨਾ
ਬੰਦੇ
ਚੱਲ ਪਾਓ
ਆ ਜਾਓ ਜਥੇਦਾਰ ਜੀ
ਆਜੋ ਬਿਠਾ ਲਾਂਗੇ ਇਹਨਾਂ ਨੂੰ
ਚੱਲ ਪਾਓ ਹਾਂਜੀ ਹਾਂਜੀ
ਆ ਜਾਓ ਮਗਰ ਆ ਜਾਓ
ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਟੋਚਣ ਡਿਆ
ਨਹੀਂ ਤਾਂ ਤੁਸੀਂ ਚੱਲ ਪਾਓ ਨਹੀਂ ਨਹੀਂ ਪਲੀਜ਼
ਡੀਸੀ ਸਾਹਿਬ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ ਸੱਚੀ ਗੱਲ ਜੀ ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਤੋਂ ਛੱਡਿਆ ਵੀ ਆਹ ਵੇਖੋ
ਓਹੋ ਮੈਂ ਮੈਂ ਅੱਛਾ ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ ਤੁਸੀਂ ਚੱਲ ਪਾਓ ਤੁਹਾਡੇ ਜ਼ਮਾਨ ਨੂੰ ਕੁਝ ਨਹੀਂ ਹੁੰਦਾ
ਨਹੀਂ ਪਤਾ ਕੀ ਬੇਟਾ ਸਾਡੇ ਇੱਥੇ ਨਾ ਮੈਂ ਥੋੜਾ ਜਾਣਾ ਪਿੱਛੇ ਫੇਰ ਵਾਪਸ ਆਉਣਾ ਆ ਇੱਥੇ ਸਾਨੂੰ ਘਰੇ ਆਉਣਾ ਜ਼ਰੂਰੀ ਆ ਚੋਰ ਬੜੇ ਨੇ ਸਮਾਨ ਬੜਾ ਪਿਆ
ਕਿਉਂ ਆ-
ਥੋੜਾ ਜਾਂਦੇ ਹੁੰਦੀ ਜ਼ਿਆਦਾ ਆ
ਉੱਪਰ ਐਸਐਸਪੀ ਸਾਹਿਬ
ਇਹ-
ਆਹ ਉਹਨਾਂ ਆ ਜਾਣਾ ਉਧਰੋਂ ਵੀ ਆ ਜਾਂਦੀ
ਨਹੀਂ ਅ, ਕੋਈ ਲੇਡੀਜ਼ ਹੈਗੀ ਆ ਵਿੱਚ ਲੇਡੀਜ਼ ਨੂੰ ਤਾਂ ਭੇਜ ਦਿਓ
ਹੈਗੇ ਆ ਨਹੀਂ ਉਹਨਾਂ ਜਾਣਾ ਨਹੀਂ
ਜੇ
ਨਹੀਂ ਤੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ ਲੇਡੀਜ਼ ਨੂੰ ਤਾਂ ਭੇਜ ਹੀ ਦਿਓ ਕਿੰਨੇ ਲੋਕ ਹੈਗੇ ਉੱਥੇ
ਵੈਸੇ ਕੋਈ ਜ਼ਰੂਰਤ ਨਹੀਂ ਕੋਈ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਇਹਨਾਂ ਡੇਰਿਆਂ ਤੇ ਵੀ ਹੈਗੇ ਨੇ ਥੋੜੇ ਥੋੜੇ ਲੋਕ ਨੇ ਸਿਰਫ ਸਿਰਫ ਰਾਖੀ ਵਾਸਤੇ ਨੇ ਸਾਡੇ ਇੱਕ ਇੱਕ ਦੋ ਜੀ ਬੈਠੇ ਨੇ ਇੱਥੇ ਅਮਲੀ ਬਹੁਤ ਨੇ ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਜਾਂਦੇ ਸਾਡੇ ਨਹੀਂ ਪਾਣੀ ਤੁਹਾਡੇ ਕੋਲ ਹੈਗਾ ਜੀ।
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ ਇਹ ਦੋ ਦੋ ਇੱਕ ਜੀ ਰਹਿ ਗਏ ਇੱਥੇ ਇਹ ਦੋ
ਪਾਣੀ ਹੈਗਾ ਕਿਸ ਚੀਜ਼ ਦੀ ਲੋੜ ਹੈਗੀ ਮੈਡੀਸਿਨ ਨਹੀਂ ਨਹੀਂ ਮੈਡੀਸਿਨ ਨਹੀਂ ਨਹੀਂ
ਪਾਣੀ ਹੈਗਾ ਜੀ ਇਸੇ ਚੀਜ਼ ਦੀ ਲੋੜ ਤੁਹਾਡੇ ਦਰਸ਼ਨਾਂ ਦੀ ਲੋੜ ਹੀ ਤੁਸੀਂ ਦਰਸ਼ਨ ਦੇ ਗਏ ਹੋ ਮੈਂ ਬੜੀ ਛੇਤੀ ਫਰਿਆਦ ਕਰਨ ਡਿਆ ਰੱਬ ਨੂੰ ਵੀ ਮੈਨੂੰ ਨੂੰ
ਮੈਂ
ਬਾਬਾ ਜੀ ਪਲੀਜ਼ ਸਾਡਾ ਫਰਜ਼ ਹੈਗਾ ਹਾਂ?
ਮਿਲਣਾ ਆ ਨਹੀਂ ਬਹੁਤ ਵਧੀਆ ਬਹੁਤ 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 ਧੰਨਵਾਦ ਤੁਹਾਨੂੰ ਰੱਬ ਤੁਹਾਨੂੰ ਰੱਬ ਵੱਡੀਆਂ ਵੱਡੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ
ਨਹੀਂ ਨਹੀਂ, ਸਾਡਾ ਫਰਜ਼ ਹੈਗਾ ਜੀ ਬਾਬਾ ਜੀ। ਨਹੀਂ ਨਹੀਂ ਬਟ ਥੈਂਕ ਯੂ ਆਪ ਮੇਰੀ ਮੇਰੀ ਬਟ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚੱਲ ਪਾਓ ਕੁਛ ਨਹੀਂ ਹੁੰਦਾ ਹੈ ਐਸਐਸਪੀ ਸਾਹਿਬ ਦੀ ਫੋਰਸ ਹੈਗੀ ਹੈ ਕੁਛ ਨਹੀਂ ਹੁੰਦਾ ਤੇ ਕੋਈ ਲੈ ਜਾਓ ਜੇ ਆਪਾਂ
ਠੀਕ ਹੈ ਜੀ ਅੱਛਾ ਜੀ
ਤੁਸੀਂ ਇੱਕ ਅੱਧਾ ਬੰਦਾ ਰਹਿ ਦੋ ਤਾਂ ਜਾ ਕੇ ਜਿਹੜੀ ਲੇਡੀਜ਼ ਹੈ ਉਹ ਜਿਹੜੀਆਂ ਲੇਡੀਜ਼ ਹੈ ਉਹ
ਨਹੀਂ ਸਾਨੂੰ ਸਾਨੂੰ ਕੋਈ ਸਾਨੂੰ ਪਿੱਛੇ ਪਿੱਛੇ ਕੋਈ ਦਿੱਕਤ ਨਹੀਂ ਹੈਗੀ ਮੇਰੀ ਮੇਰੀ ਬੇਨਤੀ ਹੈ ਵੀ ਪਿੱਛੇ ਤੇ ਨਹੀਂ ਕੋਈ ਦਿੱਕਤ ਹੈਗੀ
ਨਹੀਂ ਪਿੱਛੇ ਕੋਈ ਨਹੀਂ
ਨਹੀਂ ਪਿੱਛੋਂ ਪਾਣੀ ਪੂਣੀ ਤੇ ਨਹੀਂ ਨਾ ਕੋਈ ਦਿੱਕਤ ਹੈਗੀ ਫੇਰ ਕੋਈ ਗੱਲ ਨਹੀਂ ਕਿ ਪਾਣੀ ਜਿਹੜਾ ਹੈਗਾ ਨਾ ਜੀ ਆਪਣਾ ਮੈਡਮ ਜੀ ਉਹ ਪਾਣੀ ਲੰਘ ਗਿਆ ਆ
ਇਹ ਜ਼ਿਆਦਾ ਦਿਨ ਆ ਇਹ ਲੱਤ ਦੋ ਢਾਈ ਫੁੱਟ ਥਾਂ ਉਤਰ ਗਿਆ ਉਦਾਂ ਪਾਣੀ
ਹਾਂ ਉਤਰਿਆ ਹੈ।
ਪਾਣੀ ਉੱਤਰ ਗਿਆ ਸਾਡੀ ਫਸਲ ਹੁਣ ਜਿਹੜੀ ਆ ਜੋ ਕੁਝ ਹੋਣਾ ਸੀ ਹੋ ਗਿਆ ਸਾਡੇ ਡੰਗਰਾਂ ਵਾਸਤੇ ਜਿਹੜੇ ਡੇਰਿਆਂ ਦੇ ਡੰਗਰ ਗਏ ਨਾ ਪਿੰਡ ਉਹਨਾਂ ਨੂੰ ਰਾਸ਼ਨ ਪਾਣੀ ਤੂੜੀ ਤਾੜੀ ਨਹੀਂ ਹੈਗੀ ਅਸੀਂ ਮੈਂ ਵੇਖਣ ਚੱਲਿਆ
ਹਾਂ। ਕਿੰਨੇ ਡੰਗਰ ਹੈਗੇ ਮੈਂ ਅੱਜ ਵੈਟਨਰੀ ਅਫਸਰ ਵੀ ਨਾਲ ਲੈ ਕੇ ਆਈ ਹਾਂ।
ਲੈ ਲੈ ਹਾਂਜੀ ਨਾਲ ਲਿਖੇ ਲਿਖੇ ਇਹਨਾਂ ਦੇ
ਇਹ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ ਦੱਸ ਦੋ ਕਿੰਨੇ ਡੰਗਰ ਹੈਗੇ
ਸਾਡੇ ਉੱਥੇ ਨਾ ਲੰਬੜਦਾਰ ਆ ਉਹਦੇ ਘਰ ਹੀ ਬੰਦੇ ਨਿਰਮਲ ਸਿੰਘ ਤੇ ਆਪਣਾ ਪਰਮਪਾਲ
ਠੀਕ ਹੈ ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ ਉਹ ਪਹੁੰਚ ਜਾਣਗੇ ਜਥੇਦਾਰ ਜੀ ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ
ਕੋਈ ਨਹੀਂ ਵੀ will take ਕੋਈ ਕੋਈ
ਉਹ ਸਾਡੇ ਡੰਗਰ ਉੱਥੇ ਭੁੱਖੇ ਪਏ ਮੈਂ ਤਾਂ ਹੀ ਚੱਲਿਆ ਪਿੰਡ
ਉੱਥੇ ਹੀ ਹੈ
ਕੋਈ ਨਹੀਂ ਕੋਈ ਨਹੀਂ ਕਰ ਦਾਂਗੇ
ਹਾਂਜੀ ਆਹ ਜਿੰਨੇ ਡੇਰੇ ਆ ਨਾ ਜੀ ਸਾਰਿਆਂ ਦੇ ਡੰਗਰ ਪਿੰਡ ਗਏ ਨੇ
ਉਹ ਹਾਂਜੀ ਪਿੰਡ ਕਿਹਦੇ ਕੋਲ ਹੈ
ਜੱਥ
ਪਿੰਡ ਜੱਸੜ ਗੋਪੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਾਸ਼ਨ ਪਾਣੀ ਮਿਲਦਾ ਜੀ
ਆਪਾਂ ਉੱਥੇ ਪਹੁੰਚਾ ਦਿੰਨੇ ਹਾਂ, ਕੋਈ ਨਹੀਂ ਤੇ ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ
ਕੋਈ ਗੱਲ ਨਹੀਂ
ਮੈਡੀਸਨ ਦੀ ਕਿਸੇ ਨੂੰ ਜ਼ਰੂਰਤ ਨਹੀਂ ਆਹ ਜਿਹੜੇ
ਰੱਖ ਲਓ ਫਿਰ ਵੀ
ਰੱਖ ਲਓ
ਆਹ ਜਿਹੜੇ ਡੇਰੇ ਆ ਨਾ ਲਾਗੇ
ਬਾਬਾ ਜੀ
ਗੇਟ ਦੇ ਦਿਓ
ਤਿੰਨੇ ਔਰਤਾਂ ਸਾਰੀਆਂ ਪਿੰਡ ਚਲੇ ਗਈਆਂ ਨੇ
ਰੱਖ ਲਓ ਬਾਬਾ ਜੀ ਰੱਖ ਲਓ ਕਿਸੇ ਨੇ ਜ਼ਰੂਰਤ ਪੈ
ਅੱਛਾ
ਇਹ ਇਹ ਜੇ ਹਾਂ
ਜੂਗੀ ਮੈਡੀਕਲ
ਇਹ ਰਹੀ ਦਿੰਦੀ
ਹੈਲੋ
ਨਾਲੇ ਚੋਰਾਂ ਦਾ ਵੀ ਖਤਰਾ ਨਾ
ਇਹਨਾਂ ਦੇ ਘਰ ਤੋਂ ਪਾਣੀ ਦਾ ਖਤਰਾ ਇਹਨਾਂ ਦੇ ਘਰੋਂ ਮੇਨ ਖਤਰਾ ਚੋਰਾਂ ਦਾ ਆ।
ਚਲੀ ਗਿਆ ਜੀ ਠੀਕ ਹੋ
ਧੰਨਵਾਦ ਅਸੀਂ
ਹਾਂਜੀ ਠੀਕ।
ਠੀਕ ਹੈ
ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ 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 ਬਸ ਜੀ ਆਪਕੋ ਸਾਡੀ
ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਅਸੀਂ
ਲੋਕੀ
ਤੁਸੀਂ ਠੀਕ
ਸਾਡੇ ਮਨ ਦੇ ਵਿੱਚ
ਜਥੇਦਾਰ ਜੀ।
ਕੋਈ ਦਵਾਈ ਬਲੱਡ ਪ੍ਰੈਸ਼ਰ ਬਲੱਡ ਪ੍ਰੈਸ਼ਰ ਦਾ
ਸਰ ਜੀ ਸਰ ਜੀ ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੈ ਤੁਹਾਡਾ ਵੀ ਡੀਸੀ ਸਾਹਿਬ ਦੇ ਦਰਸ਼ਨ ਕਰਦੇ ਹਾਂ। ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ ਉਹ ਵੀ ਲੇਡੀ ਹੈ ਤੇ ਦਰਿਆਵਾਂ ਦੇ ਫਿਰਦੇ ਕੋਈ ਡਰਨ ਦੇ ਬੱਚੇ ਸਾਡੇ
ਨਹੀਂ ਦੇਖੋ ਅਸੀਂ ਤੁਹਾਡੇ ਨਾਲ ਹੈਗੇ ਬਹੁਤ
ਅਸੀਂ ਅਸੀਂ ਫਾਂਸੀ ਦਾ ਹੜ ਵੇਖਿਆ ਪਚਾਨਵੇਂ ਚ ਵੀ ਵੇਖਿਆ, ਪਰ ਕੋਈ ਚਲਾਨੇ ਚ ਕਦੀ ਕੋਈ ਨਹੀਂ ਆਇਆ।
ਨਹੀਂ ਨਹੀਂ ਦੇਖੋ ਐਸਐਸਪੀ ਸਾਹਿਬ ਵੀ
ਆ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਬੀਪੀ ਦੀ ਗੋਲੀ ਚਾਹੀਦੀ ਹੈ।